ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਆਓ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕਿਸੇ ਨਗਰ ਦੇ ਵਿੱਚ ਇੱਕ ਮਾਈ ਆਪਣੇ ਦੋ ਪੁੱਤਾਂ ਦੇ ਨਾਲ ਰਹਿੰਦੀ ਸੀ। ਕਹਿੰਦੇ ਉਸ ਦੇ ਪੁੱਤ ਹਜੇ ਥੋੜੇ ਵੱਡੇ ਹੋਏ ਸੀ ਕਿ ਉਸ ਦਾ ਘਰ ਵਾਲਾ ਅਕਾਲ ਚਲਾਣਾ ਕਰ ਗਿਆ। ਮਾਈ ਨੇ ਦੋਨੋਂ ਪੁੱਤਾਂ ਨੂੰ ਆਪ ਹੀ ਪਾਲਿਆ ਤੇ ਵੱਡਾ ਕੀਤਾ। ਮਾਈ ਦਾ ਇੱਕ ਛੋਟਾ ਜਿਹਾ ਖੇਤ ਸੀ, ਉੱਥੇ ਆਪ ਹੀ ਕੰਮ ਕਰਿਆ ਕਰਦੀ ਸੀ। ਜਦੋਂ ਉਸ ਦੇ ਪੁੱਤ ਥੋੜੇ ਵੱਡੇ ਹੋਏ ਤਾਂ ਮਾਈ ਦੇ ਨਾਲ ਕੰਮ ਕਰਵਾਉਣ ਲੱਗ ਗਏ ਤੇ ਇਸ ਤਰ੍ਹਾਂ ਮਾਈ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਜਦੋਂ ਪੁੱਤ ਜਵਾਨ ਹੋਏ ਤਾਂ ਮਾਈ ਨੇ ਰਿਸ਼ਤਾ ਲੱਭ ਕੇ ਦੋਨਾਂ ਦਾ ਵਿਆਹ ਕਰ ਦਿੱਤਾ। ਘਰ ਨੂੰਹਾਂ ਲੈ ਆਈ ਤੇ ਦੋਨਾਂ ਪੁੱਤਾਂ ਦਾ ਘਰ ਵਸਾ ਦਿੱਤਾ। ਕਹਿੰਦੇ ਪਹਿਲੇ ਉਹ ਬਹੁਤ ਸੁੱਖ ਤੇ ਸ਼ਾਂਤੀ ਨਾਲ ਰਿਹਾ ਕਰਦੇ ਸੀ, ਪਰ ਜਦੋਂ ਨੂੰਹਾਂ ਘਰ ਆ ਗਈਆਂ ਤੇ ਕਿਸੇ ਨਾ ਕਿਸੇ ਗੱਲ ਤੇ ਘਰ ਵਿੱਚ ਲੜਾਈ ਰਹਿਣ ਲੱਗੀ। ਲੜਾਈ ਵੀ ਇੰਨੀ ਜ਼ਿਆਦਾ ਵੱਧ ਜਾਂਦੀ ਕਿ ਕਈ ਵਾਰੀ ਤਾਂ ਪੱਕੀ ਹੋਈ ਰੋਟੀ ਵੀ ਰੱਖੀ ਰਹਿ ਜਾਂਦੀ। ਆਪਸ ਵਿੱਚ ਇੰਨਾ ਜ਼ਿਆਦਾ ਕਲੇਸ਼ ਹੋਣ ਲੱਗ ਗਿਆ। ਨਿੱਕੀ ਨਿੱਕੀ ਗੱਲ ਨੂੰ ਲੈ ਕੇ ਘਰ ਵਿੱਚ ਰੋਜ਼ ਲੜਾਈ ਝਗੜੇ ਹੋਣ ਲੱਗ ਗਏ। ਕਹਿੰਦੇ ਇਹ ਸਭ ਦੇਖ ਕੇ ਮਾਈ ਬਹੁਤ ਹੈਰਾਨ ਤੇ ਪਰੇਸ਼ਾਨ ਹੋਈ। ਮਾਈ ਨੇ ਆਪਣੇ ਪੁੱਤਾਂ ਨੂੰ ਕਿਹਾ ਕਿ ਤੁਸੀਂ ਆਪਣੀ ਘਰ ਵਾਲੀਆਂ ਨੂੰ ਸਮਝਾਓ ਕਿ ਲੜਾਈ ਘਰ ਦੀ ਬਰਕਤ ਨੂੰ ਖਾ ਜਾਂਦੀ ਹੈ। ਉਹਨਾਂ ਨੇ ਆਪਣੀ ਆਪਣੀ ਘਰਵਾਲੀ ਨੂੰ ਸਮਝਾਣਾ, ਕਦੇ ਆਖੇ ਲੱਗ ਜਾਂਦੀਆਂ, ਕਦੇ ਫੇਰ ਅਗਲੇ ਦਿਨ ਕਲੇਸ਼ ਕਰਨ ਲੱਗ ਜਾਂਦੀਆਂ। ਮਾਈ ਨੇ ਸੋਚਿਆ ਕਿ ਜਵਾਕ ਹੋ ਜਾਣਗੇ ਤੇ ਸ਼ਾਇਦ ਤਾਂ ਹੀ ਸਿਆਣੀਆਂ ਹੋ ਜਾਣਗੀਆਂ, ਪਰ ਉਹ ਓਦਾਂ ਹੀ ਕਲੇਸ਼ ਕਰਦੀਆਂ ਰਹਿੰਦੀਆਂ। ਕਹਿੰਦੇ ਇੱਕ ਦਿਨ ਮਾਈ ਨੇ ਆਪਣੇ ਦੋਨਾਂ ਪੁੱਤਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਪਹਿਲੇ ਅਸੀਂ ਘਰ ਵਿੱਚ ਤਿੰਨ ਜੀਅ ਸੀ ਤੇ ਉਦੋਂ ਖੇਤ ਦੇ ਨਾਲ ਘਰ ਦਾ ਬਹੁਤ ਸੋਹਣਾ ਗੁਜ਼ਾਰਾ ਚੱਲ ਜਾਂਦਾ ਸੀ, ਤਾਂ ਕਰਕੇ ਘਰ ਵਿੱਚ ਲੜਾਈ ਝਗੜੇ ਨਹੀਂ ਹੁੰਦੇ ਸੀ। ਹੁਣ ਪਰਿਵਾਰ ਵੱਡਾ ਹੈ ਤੇ ਆਮਦਨ ਘਰ ਵਿੱਚ ਘੱਟ ਹੈ ਤੇ ਇਹ ਵੀ ਲੜਾਈ ਦਾ ਇੱਕ ਕਾਰਨ ਹੋ ਸਕਦਾ ਹੈ। ਤੁਸੀਂ ਦੋਨੋਂ ਨਾਲ ਦੇ ਨਗਰ ਵਿੱਚ ਜਾ ਕੇ ਕੋਈ ਕੰਮ-ਕਾਰ ਕਰੋ, ਆਮਦਨ ਦਾ ਕੋਈ ਹੋਰ ਰਾਹ ਬਣਾਓ ਤੇ ਉੱਥੋਂ ਪੈਸੇ ਕਮਾ ਕੇ ਘਰ ਲਿਆਓ, ਸ਼ਾਇਦ ਆਪਣੇ ਘਰ ਦੇ ਲੜਾਈ ਝਗੜੇ ਖਤਮ ਹੋ ਜਾਣ। ਮਾਈ ਕਹਿੰਦੀ ਕਿ ਘਰ ਵਿੱਚ ਲੜਾਈ ਝਗੜੇ ਦਾ ਕਾਰਨ ਧਨ ਤੇ ਦਾਣੇ ਦੀ ਕਮੀ ਵੀ ਹੋ ਸਕਦਾ ਹੈ। ਜਦੋਂ ਪੈਸਾ ਕੋਲ ਨਹੀਂ ਹੁੰਦਾ ਤਾਂ ਰੋਜ਼ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਤਾਂ ਫਿਰ ਚਿੰਤਾ ਪਰੇਸ਼ਾਨੀਆਂ ਘੇਰ ਲੈਂਦੀਆਂ ਹਨ।
ਐਵੇਂ ਦੇ ਸਮੇਂ ਦੇ ਵਿੱਚ ਮਨੁੱਖ ਇੱਕ ਦੂਜੇ ਨਾਲ ਲੜਨਾ ਸ਼ੁਰੂ ਕਰ ਦਿੰਦਾ ਹੈ। ਮਾਈ ਕਹਿੰਦੀ, ਦੂਜਾ ਕਾਰਨ ਹੈ ਕਿ ਜਦੋਂ ਮਨੁੱਖ ਜ਼ਰੂਰਤ ਤੋਂ ਜ਼ਿਆਦਾ ਖਾਲੀ ਬੈਠਦਾ ਹੈ ਤਾਂ ਖਾਲੀ ਦਿਮਾਗ ਸ਼ੈਤਾਨ ਦਾ ਘਰ ਬਣ ਜਾਂਦਾ ਹੈ। ਫਿਰ ਇੱਦਾਂ ਦਾ ਮਨੁੱਖ ਕਿਸੇ ਨਾ ਕਿਸੇ ਗੱਲ ਨਾਲ ਲੜਨ ਝਗੜਨ ਬੈਠ ਜਾਂਦਾ ਹੈ। ਤੇ ਤੀਜਾ ਕਾਰਨ, ਜਦੋਂ ਮਨੁੱਖ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਹੈ, ਆਪਣੇ ਕੰਮ ਤੋਂ ਜੀ ਚੁਰਾਉਂਦਾ ਹੈ, ਬਸ ਬੈਠੇ ਬਿਠਾਏ ਖਾਣਾ ਚਾਹੁੰਦਾ ਹੈ, ਤਾਂ ਫਿਰ ਘਰ ਵਿੱਚ ਲੜਾਈ ਝਗੜੇ ਹੁੰਦੇ ਹਨ। ਚੌਥਾ ਸਭ ਤੋਂ ਵੱਡਾ ਕਾਰਨ ਹੈ ਈਰਖਾ। ਜਦੋਂ ਮਨੁੱਖ ਕਿਸੇ ਨਾਲ ਈਰਖਾ ਕਰਦਾ ਹੈ, ਦੂਜੇ ਦੀ ਤਰੱਕੀ ਵੇਖ ਕੇ ਸੜਦਾ ਹੈ, ਆਪ ਉਹ ਅੱਗੇ ਵੱਧ ਨਹੀਂ ਪਾਉਂਦਾ ਤੇ ਦੂਜੇ ਦੀ ਤਰੱਕੀ ਵੇਖ ਕੇ ਈਰਖਾ ਕਰਦਾ ਹੈ। ਇੱਦਾਂ ਦੇ ਹਾਲਾਤਾਂ ਵਿੱਚ ਵੀ ਲੜਾਈ ਝਗੜੇ ਹੁੰਦੇ ਹਨ। ਜੋ ਲੋਕ ਆਪਣਾ ਜ਼ਿਆਦਾ ਸਮਾਂ ਲੜਾਈ ਝਗੜੇ ਤੇ ਚੁਗਲੀ ਵਿੱਚ ਬਤੀਤ ਕਰਦੇ ਹਨ, ਉਹ ਹਮੇਸ਼ਾ ਗਰੀਬੀ ਦੀ ਰੱਸੀ ਦੇ ਵਿੱਚ ਬੱਝੇ ਰਹਿੰਦੇ ਹਨ। ਤੇ ਮਾਈ ਕਹਿੰਦੀ, ਇਸ ਕਰਕੇ ਤੁਸੀਂ ਦੋਨੋਂ ਭਰਾ ਨਾਲ ਦੇ ਨਗਰ ਵਿੱਚ ਜਾਓ, ਉੱਥੇ ਕੰਮਕਾਰ ਲੱਭ ਕੇ ਘਰ ਦੀ ਆਮਦਨ ਨੂੰ ਵਧਾਓ, ਸ਼ਾਇਦ ਫੇਰ ਆਪਣੇ ਘਰੋਂ ਵੀ ਲੜਾਈ ਝਗੜਾ ਖਤਮ ਹੋ ਜਾਵੇ। ਅਗਲੇ ਦਿਨ ਦੋਨਾਂ ਨੇ ਆਪਣੀ ਆਪਣੀ ਘਰ ਵਾਲੀ ਨੂੰ ਸਮਝਾਇਆ ਤੇ ਕਿਹਾ ਕਿ ਮਾਈ ਦਾ ਖਿਆਲ ਰੱਖਣਾ, ਤੇ ਨਗਰ ਦੇ ਵਿੱਚ ਕੰਮ ਕਰਨ ਲਈ ਚਲੇ ਗਏ। ਪਰ ਹੋਇਆ ਕੀ ਕਿ ਉਹ ਹਜੇ ਪਿੰਡ ਦੀ ਜੂਹ ਹੀ ਟੱਪੇ ਸੀ, ਇਹ ਦੋਨੋਂ ਫੇਰ ਲੜਨ ਲੱਗ ਪਈਆਂ। ਮਾਈ ਨੇ ਸਭ ਤੋਂ ਪਹਿਲਾਂ ਆਪਣੀ ਵੱਡੀ ਨੂੰਹ ਨੂੰ ਕੋਲ ਜਾ ਕੇ ਕਿਹਾ ਕਿ ਧੀਏ, ਵੱਡੇ ਹਮੇਸ਼ਾ ਮਾਫ਼ ਕਰਦੇ ਹਨ ਤੇ ਛੋਟਿਆਂ ਨੂੰ ਸਮਝਾਉਂਦੇ ਹਨ, ਤੇ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਹਮੇਸ਼ਾ ਸੁਲ੍ਹਾ ਬਣੀ ਰਹਿੰਦੀ ਹੈ ਤੇ ਬਰਕਤ ਵੀ ਘਰ ਵਿੱਚ ਵਾਸ ਕਰਦੀ ਹੈ। ਤੂੰ ਇਸ ਗੱਲ ਨੂੰ ਸਮਝ। ਅੱਗੋਂ ਵੱਡੀ ਕਹਿੰਦੀ, ਤੂੰ ਮੇਰੇ ਕੋਲ ਆਈ ਹੈ, ਛੋਟੀ ਨੂੰ ਕੋਈ ਗੱਲ ਨਾ ਕਹੀਂ, ਮੈਨੂੰ ਪਤਾ ਤੂੰ ਛੋਟੀ ਦਾ ਜ਼ਿਆਦਾ ਕਰਦੀ ਹੈ, ਬਸ ਮੇਰੇ ਸਿਰ ਤੇ ਚੜ੍ਹ ਕੇ ਨੱਚੀ ਜਾਂਦੀ ਹੈ। ਮਾਈ ਨੇ ਕਿਹਾ, ਧੀਏ, ਮੈਂ ਉਹਨੂੰ ਵੀ ਸਮਝਾਵਾਂਗੀ। ਅੱਗੋਂ ਵੱਡੀ ਨੂੰਹ ਕਹਿੰਦੀ, ਫਿਰ ਉਹਦੇ ਕੋਲ ਜਾ, ਮੇਰੇ ਕੋਲ ਨਾ ਆ। ਜਦੋਂ ਇਹ ਗੱਲ ਕਹੀ ਤਾਂ ਮਾਈ ਚੁੱਪਚਾਪ ਆ ਗਈ। ਅਗਲਾ ਦਿਨ ਚੜ੍ਹਿਆ ਤਾਂ ਫਿਰ ਕਿਸੇ ਗੱਲ ਤੇ ਲੜਨ ਲੱਗ ਪਈਆਂ। ਮਾਈ ਨੇ ਛੋਟੀ ਨੂੰਹ ਨੂੰ ਕਿਹਾ, ਧੀਏ ਦੇਖ, ਜਿਹੜਾ ਝਗੜਾ ਕਲੇਸ਼ ਹੈ ਇਹ ਘਰ ਦੀ ਬਰਕਤ ਨੂੰ ਖਾ ਜਾਂਦਾ ਹੈ। ਛੋਟਿਆਂ ਕੋਲੋਂ ਗਲਤੀ ਹੋ ਜਾਂਦੀ ਹੈ ਤਾਂ ਉਸ ਗੱਲ ਨੂੰ ਸਿੱਖ ਲਈਦਾ ਹੈ। ਵੱਡੇ ਕੰਮ ਕਿਵੇਂ ਕਰਦੇ ਹਨ, ਵੱਡਿਆਂ ਦਾ ਆਦਰ ਕਰਨਾ ਚਾਹੀਦਾ ਹੈ, ਨਾਲੇ ਵੱਡੀ ਭੈਣ ਤਾਂ ਮਾਂ ਦੇ ਬਰਾਬਰ ਹੁੰਦੀ ਹੈ। ਅੱਗੋਂ ਛੋਟੀ ਨੂੰਹ ਕਹਿੰਦੀ, ਦੇਖ ਬੁੱਢੀਏ, ਤੂੰ ਉਹਨੂੰ ਜ਼ਿਆਦਾ ਕਰਦੀ ਹੈ, ਇਹ ਤਾਂ ਮੈਨੂੰ ਪਤਾ ਹੈ, ਪਰ ਮੈਨੂੰ ਐਵੇਂ ਨਾ ਸਮਝਾਇਆ ਕਰ। ਮੈਨੂੰ ਪਤਾ ਹੈ ਤੇਰੇ ਦਿਲ ਵਿੱਚ ਉਹਦੇ ਲਈ ਜ਼ਿਆਦਾ ਹਮਦਰਦੀ ਹੈ, ਫਿਰ ਉਹਦੇ ਕੋਲ ਧੱਕੇ ਖਾ, ਮੇਰੇ ਕੋਲ ਨਾ ਆਇਆ ਕਰ।
ਜਦੋਂ ਮਾਈ ਨੇ ਇਹ ਗੱਲ ਸੁਣੀ ਤਾਂ ਮਾਈ ਨੂੰ ਅਹਿਸਾਸ ਹੋ ਗਿਆ ਕਿ ਜਿੱਥੇ ਮੇਰੇ ਸ਼ਬਦਾਂ ਦੀ ਅਹਿਮੀਅਤ ਨਹੀਂ, ਉੱਥੇ ਚੁੱਪ ਹੀ ਰਹਿ ਜਾਣਾ ਚਾਹੀਦਾ ਹੈ। ਮਾਈ ਸੋਚਣ ਲੱਗੀ ਕਿ ਹੁਣ ਤਾਂ ਮੂੰਹੋਂ ਬੋਲਦੀਆਂ ਹਨ, ਕਿਸੇ ਦਿਨ ਮੈਨੂੰ ਮਾਰਨ ਲੱਗ ਜਾਣਗੀਆਂ ਤੇ ਆਸੇ-ਪਾਸੇ ਗੁਆਂਢ ਵਿੱਚ ਵੀ ਮੇਰੀ ਇੱਜ਼ਤ ਬਰਬਾਦ ਹੋ ਜਾਵੇਗੀ। ਨਾਲੇ ਇਹਨਾਂ ਦਾ ਕੀ ਭਰੋਸਾ, ਘਰੋਂ ਵੀ ਕੱਢ ਦੇਣ। ਮੇਰੇ ਤਾਂ ਪੁੱਤ ਵੀ ਘਰ ਨਹੀਂ ਹਨ ਤੇ ਘਰ ਵਿੱਚ ਇੱਕ ਗਾਂ ਰੱਖੀ ਹੋਈ ਸੀ। ਮਾਈ ਕਹਿੰਦੀ, ਚੱਲ ਮੈਂ ਗਾਂ ਦੇ ਲਈ ਘਾਹ ਹੀ ਲੈ ਆਵਾਂ। ਮਾਈ ਕਹਿੰਦੀ, ਜੋ ਵਿਅਰਥ ਦੇ ਲੜਾਈ ਝਗੜੇ ਨੂੰ ਸੁਣਦੇ ਹਨ, ਨਿੰਦਾ ਤੇ ਚੁਗਲੀ ਨੂੰ ਸੁਣਦੇ ਹਨ, ਉਹ ਵਿਅਰਥ ਦੀ ਲੜਾਈ ਝਗੜੇ ਦਾ ਹਿੱਸਾ ਬਣਦੇ ਹਨ। ਉਹ ਵੀ ਓਨੇ ਹੀ ਪਾਪੀ ਤੇ ਓਨੇ ਹੀ ਦੋਸ਼ੀ ਬਣ ਜਾਂਦੇ ਹਨ। ਮਾਈ ਨੇ ਪੱਲੀ ਚੁੱਕੀ ਤੇ ਨਾਲ ਪੱਠੇ ਵੱਢਣ ਵਾਲੀ ਦਾਤਰੀ ਲਈ ਤੇ ਜੰਗਲ ਵੱਲ ਨੂੰ ਤੁਰ ਪਈ। ਮਾਈ ਨੇ ਬਹੁਤ ਸਾਰਾ ਘਾਹ ਵੱਢ ਵੱਢ ਕੇ ਪੱਲੀ ਵਿੱਚ ਪਾ ਲਿਆ। ਨਾਲ ਹੀ ਇੱਕ ਨਹਿਰ ਸੀ, ਨਹਿਰ ਤੋਂ ਪਾਣੀ ਪੀ ਕੇ ਇੱਕ ਰੁੱਖ ਦੇ ਹੇਠਾਂ ਬੈਠ ਗਈ ਤੇ ਆਰਾਮ ਕਰਨ ਲੱਗੀ। ਐਨੇ ਨੂੰ ਇੱਕ ਬੜਾ ਵੱਡਾ ਸੱਪ ਮਾਈ ਦੇ ਸਾਹਮਣੇ ਆ ਕੇ ਬੈਠ ਗਿਆ। ਸੱਪ ਨੂੰ ਵੇਖ ਕੇ ਮਾਈ ਦੇ ਪਸੀਨੇ ਛੁੱਟ ਗਏ ਤੇ ਮਾਈ ਸੋਚਣ ਲੱਗੀ, ਘਰੋਂ ਤਾਂ ਕਲੇਸ਼ ਤੋਂ ਬਚ ਕੇ ਇੱਥੇ ਆਈ ਸੀ ਤੇ ਇੱਥੇ ਵੀ ਮੇਰੀ ਮੌਤ ਦਾ ਰੂਪ ਇਹ ਸੱਪ ਆ ਗਿਆ ਹੈ। ਤੇ ਮਾਈ ਪਰਮਾਤਮਾ ਨੂੰ ਯਾਦ ਕਰਨ ਲੱਗੀ। ਇੰਨੇ ਨੂੰ ਸੱਪ ਨੇ ਕਿਹਾ, ਮਾਈ ਤੂੰ ਮੇਰੇ ਤੋਂ ਡਰ ਨਾ, ਮੈਂ ਤੇਰੇ ਪ੍ਰਾਣ ਹਰਨ ਨਹੀਂ ਆਇਆ ਹਾਂ, ਮੈਂ ਤਾਂ ਆਪਣੇ ਪ੍ਰਾਣ ਬਚਾਉਣ ਦੇ ਲਈ ਤੇਰੇ ਕੋਲ ਆਇਆ ਹਾਂ। ਮਾਈ ਉਸ ਦੇ ਮੂੰਹੋਂ ਮਨੁੱਖੀ ਆਵਾਜ਼ ਸੁਣ ਕੇ ਹੈਰਾਨ ਹੋਈ। ਮਾਈ ਨੇ ਕਿਹਾ, ਦੱਸ ਮੈਂ ਕਿਵੇਂ ਤੇਰੀ ਮਦਦ ਕਰ ਸਕਦੀ ਹਾਂ? ਛੋਟੀ ਦੇ ਘਰੋਂ ਦੁੱਧ ਲਵਾਂ ਜਾਂ ਵੱਡੀ ਦੇ ਘਰੋਂ ਦੁੱਧ ਲਵਾਂ? ਜੇ ਮੈਂ ਇਹਨਾਂ ਨੂੰ ਦੱਸ ਕੇ ਦੁੱਧ ਲਿਆ ਤਾਂ ਬੜਾ ਲੜਨਗੀਆਂ, ਝਗੜਨਗੀਆਂ ਅਤੇ ਕਲੇਸ਼ ਵੀ ਕਰਨਗੀਆਂ। ਮਾਈ ਨੇ ਸੋਚਿਆ ਕਿ ਇੱਕ ਦਿਨ ਛੋਟੀ ਦੇ ਘਰੋਂ ਤੇ ਇੱਕ ਦਿਨ ਵੱਡੀ ਦੇ ਘਰੋਂ ਦੁੱਧ ਲੈ ਲਿਆ ਕਰਾਂਗੀ। ਪਹਿਲਾਂ ਮਾਈ ਨੇ ਵੱਡੀ ਦੇ ਘਰੋਂ ਦੁੱਧ ਲੈ ਕੇ ਚਲੀ ਗਈ। ਮਾਈ ਨੇ ਸੱਪ ਨੂੰ ਦੁੱਧ ਪਿਆ ਦਿੱਤਾ। ਦੁੱਧ ਪੀ ਕੇ ਸੱਪ ਨੇ ਮਾਈ ਦਾ ਧੰਨਵਾਦ ਕੀਤਾ ਤੇ ਮਾਈ ਨੂੰ ਉਹ ਥਾਂ ਵੀ ਦੱਸੀ ਜਿੱਥੇ ਗਾਂ ਬੱਝੀ ਪਈ ਸੀ। ਮਾਈ ਉੱਥੇ ਗਈ ਤੇ ਗਾਂ ਨੂੰ ਪੱਠੇ ਪਾ ਦਿੱਤੇ ਤੇ ਉਸ ਦੇ ਪਾਣੀ ਦੀ ਵਿਵਸਥਾ ਵੀ ਕਰ ਦਿੱਤੀ। ਇਸ ਤਰ੍ਹਾਂ ਮਾਈ ਦੇ ਆਰਾਮ ਦੇ ਨਾਲ-ਨਾਲ ਸੋਹਣਾ ਟਾਈਮ ਟੱਪਣ ਲੱਗਿਆ। ਫਿਰ ਇੱਕ ਦਿਨ ਮਾਈ ਨੇ ਸੱਪ ਨੂੰ ਕਿਹਾ ਕਿ ਮੈਂ ਬਹੁਤ ਦਿਨਾਂ ਤੋਂ ਇੱਕ ਗੱਲ ਜਾਣਨਾ ਚਾਹੁੰਦੀ ਹਾਂ ਕਿ ਤੂੰ ਮਨੁੱਖੀ ਆਵਾਜ਼ ਵਿੱਚ ਕਿਵੇਂ ਗੱਲ ਕਰ ਲੈਂਦਾ ਹੈ। ਸੱਪ ਕਹਿੰਦਾ ਕਿ ਮੇਰਾ ਮਨੁੱਖੀ ਰੂਪ ਵਿੱਚ ਹੀ ਜਨਮ ਹੋਇਆ ਸੀ, ਪਰ ਮੈਨੂੰ ਮੇਰੇ ਮਾੜੇ ਕਰਮਾਂ ਕਰਕੇ ਇਹ ਸਰੀਰ ਮਿਲਿਆ ਹੈ। ਜਦੋਂ ਮੈਂ ਇੱਕੀ ਵਰ੍ਹਿਆਂ ਦਾ ਹੋ ਜਾਵਾਂਗਾ ਤਾਂ ਇਸ ਤੋਂ ਮੁਕਤ ਹੋ ਜਾਵਾਂਗਾ। ਹੁਣ ਮਾਈ ਨੇ ਕਿਹਾ, ਠੀਕ ਹੈ। ਹੁਣ ਮਾਈ ਨੇ ਕਦੇ ਛੋਟੀ ਦੇ ਘਰੋਂ ਤੇ ਕਦੇ ਵੱਡੀ ਦੇ ਘਰੋਂ ਦੁੱਧ ਲੈ ਲਿਆ ਕਰਨਾ। ਦੁੱਧ ਲਿਆ ਕੇ ਉਸ ਨੂੰ ਦੇ ਦਿੰਦੀ। ਕਹਿੰਦੇ ਇੱਕ ਦਿਨ ਛੋਟੀ ਕਹਿੰਦੀ ਕਿ ਪਤਾ ਨਹੀਂ ਸਾਡੇ ਘਰੋਂ ਦੁੱਧ ਚੋਰੀ ਹੋ ਜਾਂਦਾ ਹੈ। ਵੱਡੀ ਨੇ ਵੀ ਇਹ ਗੱਲ ਕਹੀ ਕਿ ਹਾਂ, ਇੱਕ ਦੋ ਦਿਨਾਂ ਬਾਅਦ ਸਾਡੇ ਘਰ ਵੀ ਦੁੱਧ ਘੱਟ ਹੋ ਜਾਂਦਾ ਹੈ। ਦੋਨਾਂ ਨੇ ਸਲਾਹ ਕੀਤੀ ਕਿ ਵੇਖਾਂਗੇ ਸਾਡਾ ਦੁੱਧ ਜਾਂਦਾ ਕਿੱਥੇ ਹੈ। ਕਹਿੰਦੇ ਜਦੋਂ ਮਾਈ ਗੜਵਾ ਦੁੱਧ ਨਾਲ ਭਰਨ ਲੱਗੀ ਤਾਂ ਇੱਕ ਨੇ ਦੇਖ ਲਿਆ। ਉਹ ਦੋਨੋਂ ਸੋਚਣ ਲੱਗੀਆਂ ਕਿ ਦੇਖਦੇ ਹਾਂ ਦੁੱਧ ਲੈ ਕੇ ਮਾਈ ਜਾਂਦੀ ਕਿੱਥੇ ਹੈ। ਉਹ ਮਾਈ ਦੇ ਪਿੱਛੇ ਪਿੱਛੇ ਜੰਗਲ ਦੇ ਵਿੱਚ ਚਲੀਆਂ ਜਾਂਦੀਆਂ ਹਨ। ਜਦੋਂ ਮਾਈ ਨੇ ਗੜਵਾ ਰੱਖਿਆ ਤੇ ਇੱਕ ਬੜਾ ਵੱਡਾ ਸੱਪ ਆ ਕੇ ਦੁੱਧ ਦੁੱਧ ਪੀਣ ਲੱਗ ਜਾਂਦਾ ਹੈ ਤੇ ਦੋਨੋਂ ਹੈਰਾਨ ਹੋ ਜਾਂਦੀਆਂ ਹਨ ਕਿ ਇੰਨਾ ਵੱਡਾ ਸੱਪ ਤੇ ਮਾਈ ਵੀ ਸੱਪ ਦੇ ਇੰਨੇ ਨੇੜੇ ਬੈਠੀ ਹੋਈ ਹੈ। ਜ਼ਰੂਰ ਮਾਈ ਦਾ ਇਹ ਮਨੁੱਖੀ ਜਨਮ ਨਹੀਂ ਹੈ। ਮੈਨੂੰ ਲੱਗਦਾ ਹੈ ਕਿ ਐਵੇਂ ਦੀ ਹੀ ਹੋਵੇਗੀ, ਕਿਤੇ ਆਪਣੀ ਔਲਾਦ ਨੂੰ ਜਾਂ ਆਪਾਂ ਨੂੰ ਨਾ ਖਾ ਜਾਵੇ। ਅਤੇ ਉਹ ਘਰ ਚਲੀਆਂ ਜਾਂਦੀਆਂ ਹਨ। ਜਾ ਕੇ ਵੱਡੇ ਵੱਡੇ ਡੰਡੇ ਫੜ ਕੇ ਦੋਵੇਂ ਅੱਗੇ ਖੜੀਆਂ ਹੋ ਜਾਂਦੀਆਂ ਹਨ, ਕਿਉਂਕਿ ਉਹ ਪਹਿਲਾਂ ਹੀ ਮਨ ਵਿੱਚ ਧਾਰੀ ਬੈਠੀਆਂ ਸੀ ਤੇ ਕਿਸੇ ਤਰੀਕੇ ਦੇ ਨਾਲ ਇਹਨੂੰ ਘਰ ਤੋਂ ਬਾਹਰ ਕੱਢਿਆ ਜਾਵੇ। ਜਦੋਂ ਮਾਈ ਆਈ ਤਾਂ ਅੱਗੋਂ ਮੂੰਹ ਦੇ ਉੱਤੇ ਡੰਡੇ ਨਾਲ ਰੋਕ ਕੇ ਖੜੀਆਂ ਹੋ ਗਈਆਂ। ਮਾਈ ਨੇ ਪੁੱਛਿਆ, ਕੀ ਗੱਲ? ਅੱਗੋਂ ਕਿਹਾ ਕਿ ਸਾਨੂੰ ਸਭ ਪਤਾ ਹੈ, ਤੂੰ ਮਨੁੱਖਾ ਰੂਪ ਨਹੀਂ ਹੈ, ਤੂੰ ਤਾਂ ਸਾਡੇ ਜਵਾਕਾਂ ਨੂੰ ਖਾ ਜਾਵੇਂਗੀ, ਸਾਨੂੰ ਵੀ ਖਾ ਜਾਵੇਂਗੀ। ਡੰਡੇ ਮਾਰ ਮਾਰ ਕੇ ਮਾਈ ਨੂੰ ਘਰੋਂ ਬਾਹਰ ਕੱਢ ਦਿੱਤਾ। ਕੋਈ ਸਿਰ ਤੇ ਵੱਜਦਾ ਹੈ, ਕੋਈ ਬਾਂਹ ਤੇ ਵੱਜਦਾ ਹੈ। ਮਾਈ ਖੂਨ ਨਾਲ ਲੱਥ-ਪੱਥ ਹੋ ਗਈ। ਮਾਈ ਨੂੰ ਹੋਰ ਵੀ ਕੋਈ ਟਿਕਾਣਾ ਨਹੀਂ ਸੀ ਨਜ਼ਰ ਆ ਰਿਹਾ। ਮਾਈ ਉਸੇ ਥਾਂ ਤੇ ਜਾ ਕੇ ਬੈਠ ਗਈ ਤੇ ਕਹਿੰਦੇ ਸੱਪ ਵੀ ਦਿਨੇ ਦਿਨੇ ਹੀ ਆਇਆ ਕਰਦਾ ਸੀ ਤੇ ਰਾਤ ਦਾ ਸਮਾਂ ਸੀ ਤੇ ਉਹ ਗਾਂ ਵੀ ਨਹੀਂ ਸੀ। ਜਦੋਂ ਸਵੇਰ ਹੋਈ, ਸੱਪ ਉਸੇ ਥਾਂ ਤੇ ਆਇਆ ਤੇ ਆਸੇ-ਪਾਸੇ ਦੇਖਿਆ, ਮਾਈ ਨਹੀਂ ਸੀ। ਜਦੋਂ ਦੇਖਿਆ ਕਿ ਉੱਥੇ ਰੁੱਖ ਦੇ ਥੱਲੇ ਮਾਈ ਬੈਠੀ ਹੋਈ ਹੈ ਤਾਂ ਉਸ ਨੂੰ ਜਾ ਕੇ ਪੁੱਛਿਆ। ਮਾਈ ਨੇ ਦੱਸਿਆ ਕਿ ਕੱਲ੍ਹ ਸ਼ਾਇਦ ਤੈਨੂੰ ਦੁੱਧ ਪਿਆਉਂਦਿਆਂ ਨੂੰ ਮੈਨੂੰ ਮੇਰੀਆਂ ਨੂੰਹਾਂ ਨੇ ਦੇਖ ਲਿਆ ਸੀ, ਇਸ ਕਰਕੇ ਉਹਨਾਂ ਕਿਹਾ ਕਿ ਮੈਂ ਉਹਨਾਂ ਦੇ ਜਵਾਕਾਂ ਨੂੰ ਖਾ ਜਾਵਾਂਗੀ, ਤਾਂ ਕਰਕੇ ਮੈਨੂੰ ਘਰੋਂ ਕੱਢ ਦਿੱਤਾ ਹੈ। ਉਹਨੇ ਕਿਹਾ, ਮਾਈ ਕੋਈ ਨਾ, ਮੈਂ ਤੇਰਾ ਪੁੱਤ ਹਾਂ। ਇੰਨੇ ਨੂੰ ਗਾਂ ਵੀ ਆ ਗਈ ਤੇ ਸੱਪ ਕਹਿੰਦਾ ਕਿ ਦੇਖ ਮਾਂ, ਅੱਜ ਤਾਂ ਗਾਂ ਵੀ ਦੁੱਧ ਦੇਣ ਲਈ ਤਿਆਰ ਹੈ ਤੇ ਤੂੰ ਦੁੱਧ ਦੀ ਧਾਰ ਕੱਢ ਕੇ ਆਪ ਵੀ ਪੀ ਤੇ ਮੈਨੂੰ ਵੀ ਪਿਆ। ਸੱਪ ਨੇ ਕਿਹਾ ਕਿ ਇੱਥੇ ਜਿਹੜੇ ਸੰਤ ਫਕੀਰ ਜੀ ਨਾਮ ਜਪਦੇ ਸੀ, ਕਹਿੰਦੇ ਉੱਥੇ ਐਵੇਂ ਦੀ ਤਾਕਤ ਦਾ ਆਵਾਸ ਹੈ, ਅੰਨ ਤੇ ਧਨ ਦੀ ਕਦੇ ਵੀ ਕਮੀ ਨਹੀਂ ਆਉਂਦੀ ਤੇ ਆਪਾਂ ਉੱਥੇ ਚੱਲਦੇ ਹਾਂ।
ਉਹ ਮਾਈ ਨੂੰ ਉਸ ਥਾਂ ਤੇ ਲੈ ਕੇ ਚਲਿਆ ਗਿਆ। ਕਹਿੰਦੇ ਉਸ ਥਾਂ ਤੇ ਮਾਈ ਨੇ ਨਾਲੇ ਉਸ ਗਾਂ ਦੀ ਸੇਵਾ ਕਰਿਆ ਕਰਨੀ, ਨਾਲੇ ਉਸ ਸੱਪ ਨੂੰ ਰੋਜ਼ ਦੁੱਧ ਪਿਆ ਦਿਆ ਕਰਨਾ। ਆਸੇ-ਪਾਸੇ ਜੋ ਵੀ ਫੱਟੜ ਹੋਇਆ ਕਰਨਾ, ਉਸ ਦੀ ਸੇਵਾ ਕਰਿਆ ਕਰਨੀ ਤੇ ਹਰ ਸਮੇਂ ਪਰਮਾਤਮਾ ਦਾ ਨਾਮ ਜਪਿਆ ਕਰਨਾ ਤੇ ਆਪਣੀ ਔਲਾਦ ਦੀ ਸੁੱਖ ਮੰਗਿਆ ਕਰਨੀ। ਕਹਿੰਦੇ ਹੁਣ ਰਾਤ ਨੂੰ ਬੈਠ ਕੇ ਮਾਈ ਉਹਨਾਂ ਦੇ ਨਾਲ ਹੀ ਪ੍ਰਸ਼ਾਦਾ ਪਾਣੀ ਛਕਿਆ ਕਰਦੀ, ਕਿਉਂਕਿ ਉਸ ਥਾਂ ਤੇ ਅੰਨ ਤੇ ਧਨ ਦਾ ਵਾਧਾ ਹੀ ਵਾਧਾ ਸੀ। ਕਹਿੰਦੇ ਇੱਕ ਦਿਨ ਵੀ ਮਾਈ ਉੱਥੇ ਇਕੱਲੀ ਨਹੀਂ ਹੁੰਦੀ ਸੀ, ਸ਼ਾਮ ਨੂੰ ਉਹਦੇ ਕੋਲ ਕੋਈ ਨਾ ਕੋਈ ਆ ਜਾਇਆ ਕਰਦਾ ਸੀ। ਇੱਕ ਅੱਜ ਜਦੋਂ ਮਾਈ ਪ੍ਰਸ਼ਾਦਾ ਛਕਣ ਲੱਗੀ ਤਾਂ ਉਹ ਸੱਪ ਵਾਪਸ ਨਾ ਆਇਆ। ਦਿਨ ਚੜ੍ਹਿਆ ਤੇ ਮਾਈ ਉਹਨੂੰ ਲੱਭਣ ਲੱਗਦੀ ਹੈ। ਅੱਗੇ ਜਾ ਕੇ ਦੇਖਿਆ, ਸੱਪ ਜਿਹੜਾ ਸੀ ਉਹ ਕਿਸੇ ਵੱਡੀਆਂ ਸਾਰੀਆਂ ਟਾਹਣੀਆਂ ਦੇ ਥੱਲੇ ਦੱਬਿਆ ਪਿਆ ਸੀ। ਮਾਈ ਨੇ ਉਹ ਗਾਂ ਦੀ ਮਦਦ ਦੇ ਨਾਲ ਉਸ ਨੂੰ ਥੱਲਿਓਂ ਬਾਹਰ ਕੱਢਿਆ, ਪੁੱਛਿਆ ਕੀ ਹੋਇਆ? ਸੱਪ ਨੇ ਦੱਸਿਆ ਕਿ ਮਾਈ, ਰਾਤ ਝੱਖੜ ਬੜਾ ਸੀ ਤੇ ਰੁੱਖ ਮੇਰੇ ਉੱਤੇ ਡਿੱਗ ਪਏ ਤੇ ਇਹਦੇ ਕਰਕੇ ਮੈਂ ਫੱਟੜ ਹੋ ਗਿਆ। ਮਾਈ ਨੇ ਸੱਪ ਦੇ ਸਰੀਰ ਦੇ ਉੱਤੇ ਜੜੀਆਂ ਬੂਟੀਆਂ ਲਗਾਈਆਂ ਤੇ ਉਹ ਹੌਲੀ-ਹੌਲੀ ਠੀਕ ਹੋਣ ਲੱਗ ਪਿਆ। ਕਹਿੰਦੇ ਉਹਦੇ ਇੱਕੀ ਵਰ੍ਹੇ ਪੂਰੇ ਹੋਣ ਵਾਲੇ ਸਨ ਤੇ ਉਹ ਮਨੁੱਖਾ ਰੂਪ ਧਾਰ ਲੈਂਦਾ ਹੈ। ਕਹਿੰਦੇ ਹੁਣ ਚੰਗੀ ਤਰ੍ਹਾਂ ਉਹ ਵੀ ਉੱਥੇ ਰਹਿਣ ਲੱਗਾ ਤੇ ਉਹ ਵਾਹਿਗੁਰੂ ਜੀ ਦਾ ਸਿਮਰਨ ਕਰਨ ਲੱਗਾ। ਉਹਨੇ ਕਿਹਾ, ਮਾਈ ਤੂੰ ਹੀ ਮੇਰੀ ਮਾਂ ਹੈ। ਅੱਗੋਂ ਮਾਈ ਨੇ ਕਿਹਾ, ਪੁੱਤ, ਜਿਹਨੇ ਤੈਨੂੰ ਜਨਮ ਦਿੱਤਾ ਹੈ ਤੂੰ ਉੱਥੇ ਵੀ ਜਾ। ਉਹਨੇ ਕਿਹਾ, ਜਿਨ੍ਹਾਂ ਜਨਮ ਦਿੱਤਾ ਸੀ ਉਹ ਤਾਂ ਜੰਗਲਾਂ ਦੇ ਵਿੱਚ ਮੈਨੂੰ ਵਗਾ ਕੇ ਚਲੇ ਗਏ ਸੀ, ਕਦੀ ਬਾਤ ਵੀ ਨਹੀਂ ਪੁੱਛੀ। ਪਹਿਲਾਂ ਤੇ ਪਾਲਿਆ ਤੇ ਤੂੰ ਹੀ ਹੈ ਮੈਨੂੰ, ਤੂੰ ਹੀ ਮੇਰੀ ਮਾਂ ਹੈ। ਮਾਈ ਕਹਿੰਦੀ, ਸ਼ਾਇਦ ਉਦੋਂ ਤੇਰਾ ਰੂਪ ਹੋਰ ਸੀ ਜਿਸ ਕਾਰਨ ਇੱਥੇ ਵਗਾ ਕੇ ਚਲੇ ਗਏ। ਹੁਣ ਮਨੁੱਖਾ ਜਨਮ ਹੈ, ਤੂੰ ਉਹਨਾਂ ਦੀ ਜਿਹੜੀ ਹੈ ਉਹ ਆਸ ਉਮੀਦ ਹੈ। ਬਜ਼ੁਰਗ ਜਿਹੜੇ ਹੁੰਦੇ ਨੇ ਉਹਨਾਂ ਨੂੰ ਸਾਂਭਣਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਤੇ ਦੂਜਾ ਤਿੰਨੇ ਜਣੇ ਹੁਣ ਉਸ ਨਗਰ ਨੂੰ ਉਸ ਥਾਂ ਤੇ ਪਹੁੰਚ ਜਾਂਦੇ ਹਨ। ਕਹਿੰਦੇ ਜਦੋਂ ਪਹੁੰਚੇ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਨਗਰ ਦੇ ਰਾਜੇ ਨੂੰ ਮਿਲਣਾ ਚਾਹੁੰਦੇ ਹਾਂ। ਇੱਥੇ ਜੋ ਮੰਤਰੀ ਸੀ ਉਸਨੇ ਦੱਸਿਆ ਕਿ ਬਹੁਤ ਲੰਬਾ ਸਮਾਂ ਹੋ ਗਿਆ ਹੈ, ਰਾਜਾ ਰਾਣੀ ਹੁਣ ਕਿਸੇ ਨੂੰ ਨਹੀਂ ਮਿਲਦੇ, ਉਹ ਬਿਮਾਰ ਹਨ, ਕਦੇ ਉੱਠੇ ਵੀ ਨਹੀਂ ਹਨ। ਉਹਨਾਂ ਨੇ ਬੜੀਆਂ ਮਿੰਨਤਾਂ ਤਰਲੇ ਕੀਤੇ ਕਿ ਸਾਨੂੰ ਮਿਲਾ ਦਿਓ। ਪੈਰੀਂ ਹੱਥ ਲਾਇਆ, ਉਹਨਾਂ ਨੂੰ ਏਦਾਂ ਲੱਗਿਆ ਜਿਵੇਂ ਨਵੇਂ ਪ੍ਰਾਣ ਮਿਲ ਗਏ ਹੋਣ। ਹੁਣ ਉਹ ਉੱਠ ਕੇ ਖੜ੍ਹੇ ਹੋ ਗਏ।
ਉਹਨਾਂ ਪੁੱਛਿਆ ਕਿ ਤੂੰ ਕੌਣ ਹੈ? ਉਹਨੇ ਦੱਸਿਆ ਕਿ ਮੈਂ ਉਹੀ ਹਾਂ ਜਿਹਨੂੰ ਜਨਮ ਦਿੰਦਿਆਂ ਸਾਰ ਤੁਸੀਂ ਉੱਥੇ ਜੰਗਲ ਦੇ ਵਿੱਚ ਵਗਾ ਕੇ ਆ ਗਏ ਸੀ। ਉਹਨੇ ਕਿਹਾ ਕਿ ਪੁੱਤ, ਮੈਂ ਇਸ ਸੰਸਾਰ ਦੇ, ਇਸ ਸਮਾਜ ਦੇ ਡਰ ਤੇ ਤੈਨੂੰ ਛੱਡ ਆਇਆ ਸੀ। ਉਹਨੇ ਕਿਹਾ ਕਿ ਜਿਸ ਦਿਨ ਤੈਨੂੰ ਉੱਥੇ ਵਗਾ ਕੇ ਆਇਆ ਸੀ, ਇੱਕ ਵੀ ਦਿਨ ਰਾਜਗੱਦੀ ਤੇ ਨਹੀਂ ਬੈਠਿਆ। ਤੇਰੇ ਵਿਜੋਗ ਦੇ ਵਿੱਚ ਸਾਡਾ ਕੀ ਹਾਲ ਹੋ ਗਿਆ। ਉਹਨੇ ਕਿਹਾ, ਦੇਖੋ, ਬਸ ਹੁਣ ਮੈਂ ਆ ਗਿਆ ਹਾਂ। ਜਦੋਂ ਇਹ ਗੱਲ ਕਹੀ, ਮਨੁੱਖੀ ਰੂਪ ਵਿੱਚ ਉਹ ਜਿਹੜਾ ਸੱਪ ਸੀ, ਉਹ ਕਹਿੰਦਾ ਹੈ ਕਿ ਚਾਰ ਜਣਿਆਂ ਨੂੰ ਕਦੇ ਵੀ ਆਪਣੇ ਘਰ ਤੋਂ ਬਾਹਰ ਨਾ ਕੱਢੋ। ਪਹਿਲਾ ਬੱਚਾ, ਦੂਜਾ ਬਜ਼ੁਰਗ, ਤੀਜਾ ਪਾਗਲ ਤੇ ਚੌਥਾ ਜੋ ਸ਼ਰਨ ਆਇਆ ਹੋਵੇ, ਉਸ ਨੂੰ ਕਦੇ ਵੀ ਆਪਣੇ ਘਰ ਤੋਂ ਬਾਹਰ ਨਹੀਂ ਕੱਢਣਾ ਚਾਹੀਦਾ। ਇਹ ਹਮੇਸ਼ਾ ਤੁਹਾਡੀ ਸੁੱਖ ਹੀ ਮੰਗਦੇ ਹਨ। ਉਹਦੇ ਪਿਓ ਨੇ ਆਪਣੀ ਗਲਤੀ ਮੰਨੀ ਤੇ ਇਸ ਨੂੰ ਰਾਜ ਦੇ ਉੱਤੇ ਬਿਠਾ ਦਿੱਤਾ। ਕਹਿੰਦੇ ਹੁਣ ਉਹ ਬਜ਼ੁਰਗ ਮਾਈ ਸੋਚਣ ਲੱਗੀ ਕਿ ਮੈਨੂੰ ਉੱਥੋਂ ਵੀ ਕੱਢ ਦਿੱਤਾ ਤੇ ਹੁਣ ਸ਼ਾਇਦ ਮੇਰੀ ਇੱਥੇ ਵੀ ਕੋਈ ਅਹਿਮੀਅਤ ਨਹੀਂ, ਮੈਂ ਕਿੱਥੇ ਜਾਵਾਂਗੀ। ਕਹਿੰਦੇ ਉਹਦੇ ਕੋਲ ਉਹ ਆਇਆ ਤੇ ਕਿਹਾ, ਮਾਂ, ਉਹਨੇ ਮੈਨੂੰ ਜਨਮ ਦਿੱਤਾ ਹੈ, ਪਰ ਤੂੰ ਮੈਨੂੰ ਪਾਲਿਆ ਹੈ, ਤੇਰਾ ਦਰਜਾ ਵੱਡਾ ਹੈ। ਉਹਨੇ ਰਾਜ ਮਾਤਾ ਦਾ ਦਰਜਾ ਦਿੱਤਾ। ਕਹਿੰਦੇ ਹੁਣ ਉਹਦੇ ਜਿਹੜੇ ਪੁੱਤ ਸੀ ਮਾਈ ਦੇ, ਉਹ ਵੀ ਘਰ ਵਾਪਸ ਆ ਗਏ। ਜਦੋਂ ਵਾਪਸ ਆਏ, ਉਹਨਾਂ ਪੁੱਛਿਆ ਕਿ ਸਾਡੀ ਮਾਈ ਕਿੱਥੇ ਹੈ? ਉਹ ਕਹਿਣ ਲੱਗੀਆਂ ਕਿ ਮਾਈ ਤਾਂ ਹੋਰ ਹੀ ਜਾਮਾ ਸੀ, ਸਾਡੇ ਬੱਚਿਆਂ ਨੂੰ ਖਾ ਜਾਂਦੀ, ਇਸ ਲਈ ਅਸੀਂ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਉਹਨਾਂ ਬੜੀ ਡਾਂਟ ਫਟਕਾਰ ਕੀਤੀ। ਉਹਨਾਂ ਦੇ ਬੱਚੇ ਵੱਡੇ ਹੋ ਗਏ ਸੀ। ਉਹਨਾਂ ਜੋ ਵੀ ਦੇਖਿਆ ਸੀ, ਜਿਵੇਂ ਮਾਈ ਦੇ ਨਾਲ ਇਹ ਕਰਦੀਆਂ ਸੀ, ਉਵੇਂ ਹੀ ਉਹਨਾਂ ਦੇ ਨਾਲ ਉਹ ਵਤੀਰਾ ਕਰਨ ਲੱਗੇ। ਕਹਿੰਦੇ ਹੁਣ ਉਹ ਬੜਾ ਮਾਈ ਨੂੰ ਆਸੇ-ਪਾਸੇ ਲੱਭਦੇ ਰਹੇ। ਹੌਲੀ-ਹੌਲੀ ਪਤਾ ਲੱਗਿਆ ਕਿ ਫਲਾਣੀ ਥਾਂ ਤੇ ਉਹਨਾਂ ਦੀ ਮਾਂ ਰਹਿੰਦੀ ਹੈ। ਤੇ ਜਦੋਂ ਉਹ ਮਾਈ ਦੇ ਕੋਲ ਗਏ ਤਾਂ ਮਾਈ ਨੇ ਕਿਹਾ ਕਿ ਇੱਥੇ ਮੇਰਾ ਇੱਕ ਹੋਰ ਪੁੱਤ ਹੈ, ਮੇਰੀ ਦੇਖਭਾਲ ਕਰਦਾ ਹੈ। ਆਪਣੇ ਪੁੱਤਾਂ ਨੂੰ ਕਹਿੰਦੀ, ਤੁਸੀਂ ਜਾਓ, ਆਪਣੀਆਂ ਘਰ ਵਾਲੀਆਂ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੋ। ਉਹਨਾਂ ਨੂੰ ਬਣਦੀ ਹੋਈ ਰਾਸ਼ੀ ਵੀ ਮਾਈ ਨੇ ਦਿੱਤੀ ਤੇ ਕਿਹਾ, ਹਮੇਸ਼ਾ ਭਲਾ ਸੋਚੋ ਤੇ ਤੁਹਾਡਾ ਵੀ ਭਲਾ ਹੀ ਹੋਵੇਗਾ। ਉਹ ਉੱਥੋਂ ਚਲੇ ਗਏ ਤੇ ਉਹ ਮਾਤਾ ਉੱਥੇ ਬੜੇ ਸੁੱਖ ਤੇ ਆਰਾਮ ਦੇ ਨਾਲ ਜੀਵਨ ਬਤੀਤ ਕਰਨ ਲੱਗੀ। ਹੁਣ ਇੱਥੇ ਆਪਾਂ ਨੂੰ ਵੀ ਸੰਗਤ ਜੀ ਸਿੱਖਣ ਨੂੰ ਇਹ ਮਿਲਦਾ ਹੈ ਕਿ ਜੋ ਆਪਣੇ ਤੋਂ ਵੱਡੇ ਵਡੇਰਿਆਂ ਦੇ ਨਾਲ ਲੜਾਈ ਝਗੜਾ ਕਰਦੇ ਹਨ, ਉਹਨਾਂ ਦਾ ਅਪਮਾਨ ਕਰਦੇ ਹਨ, ਅੱਗੋਂ ਫਿਰ ਉਹਨਾਂ ਦੀ ਔਲਾਦ ਵੀ ਉਹਨਾਂ ਦਾ ਅਨਾਦਰ ਹੀ ਕਰਦੀ ਹੈ। ਅੱਗੇ ਚੱਲ ਕੇ ਫਿਰ ਉਹਨਾਂ ਦੀ ਔਲਾਦ ਉਹਨਾਂ ਨੂੰ ਦੁੱਖ ਦਿੰਦੀ ਹੈ। ਜੋ ਬੀਬੀਆਂ ਆਪਸ ਵਿੱਚ ਲੜਾਈਆਂ ਕਰਦੀਆਂ ਹਨ, ਕਿਸੇ ਦੀ ਨਿੰਦਿਆ ਚੁਗਲੀ ਕਰਦੀਆਂ ਹਨ, ਉਹਨਾਂ ਦਾ ਵੀ ਅੱਗੇ ਫਿਰ ਬੁਰਾ ਹਾਲ ਹੁੰਦਾ ਹੈ। ਇਸ ਲਈ ਆਪਸ ਦੇ ਵਿੱਚ ਕਦੇ ਵੀ ਨਾ ਲੜੋ, ਘਰ ਦੀ ਸੁੱਖ ਸ਼ਾਂਤੀ ਮੰਗਿਆ ਕਰੋ। ਜੇ ਆਪਾਂ ਲੜਾਈ ਝਗੜਾ ਕਰਾਂਗੇ ਤਾਂ ਘਰ ਦੁੱਖ ਵੀ ਹੋਣਗੇ ਤੇ ਗਰੀਬੀ ਵੀ ਪੈਰ ਪਸਾਰੇਗੀ। ਜੇ ਸੁੱਖ ਲੈਣਾ ਚਾਹੁੰਦੇ ਹੋ ਤਾਂ ਆਪਸ ਵਿੱਚ ਕਦੇ ਵੀ ਨਾ ਲੜੋ। ਦੂਸਰੀ ਗੱਲ, ਜੋ ਬਜ਼ੁਰਗਾਂ ਦਾ ਆਦਰ ਸਨਮਾਨ ਨਹੀਂ ਕਰਦੇ, ਉਹਨਾਂ ਨੂੰ ਘਰੋਂ ਧੱਕੇ ਦੇ ਕੇ ਬਾਹਰ ਕੱਢਦੇ ਹਨ, ਮਾੜੇ ਸ਼ਬਦ ਬੋਲਦੇ ਹਨ, ਉਸ ਘਰ ਦੇ ਵਿੱਚ ਕਦੇ ਵੀ ਬਰਕਤ ਦਾ ਵਾਸ ਨਹੀਂ ਹੁੰਦਾ। ਜਿਸ ਘਰ ਮਾਵਾਂ, ਭੈਣਾਂ ਤੇ ਧੀਆਂ ਦੀ ਇੱਜ਼ਤ ਹੁੰਦੀ ਹੈ, ਉਸ ਘਰ ਵਿੱਚ ਹਮੇਸ਼ਾ ਬਰਕਤ ਵਾਸ ਕਰਦੀ ਹੈ। ਫਿਰ ਸੰਗਤ ਜੀ, ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਜੋ ਵੀ ਧਿਆਨ ਦੇ ਵਿੱਚ ਰੱਖਦੇ ਹਨ, ਉਹ ਹਮੇਸ਼ਾ ਸੁਖੀ ਵਸਦੇ ਹਨ ਅਤੇ ਉਹਨਾਂ ਦੇ ਘਰ ਵਿੱਚ ਪੈਸੇ ਦੀ ਵੀ ਫਿਰ ਤੋਟ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।